ਕਿਵੇਂ ਆ ਬਾਈ?
ਠੀਕ ਆ।
ਓ ਯਾਰ, ਹੱਥ ਵਾਲੀ ਡਰੰਮੀ ਜੀ ਪਈ ਹੈ ਤੇਰੇ ਕੋਲੇ?
ਉਹ ਪਈ ਆ ਅੰਦਰ, ਚੱਕ ਲੈ ਜਾ।
ਆਇਆ ਚੱਕ ਲਿਆਉਣੇ, ਨਾਲੇ ਗੱਲਾਂ ਕਰ ਲਾਂਗੇ 2 ਮਿੰਟ। ਹੈਂ ਓਏ ਜਿੰਦਰਾ, ਊਂ ਤਾਂ ਪੁੱਤਾਂ ਦੀ ਨਜ਼ਰ ਵੀ ਨਾ ਲੱਗ ਜੇ, ਤੇਰੇ ਤਾਂ ਲੋਹਾ ਹੀ ਲੋਹਾ ਪਿਆ ਘਰੇ।
ਓਏ ਤੂੰ ਡਰੰਮੀ ਚੱਕ ਕਰਾਂ।
<laughs> ਓ ਲੈ ਬਣ ਗਈ ਗੱਲ, ਇਹਦੇ ਨਾਲ ਕਿੱਧਰ ਮੱਥਾ ਮਾਰੂੰਗਾ, ਤੇਰੇ ਕੋਲੇ ਤਾਂ ਭੂੰਡ ਵੀ ਪਿਆ, ਆਹੀ ਲੈ ਜਾਣਾ ਮੈਂ, ਛੇਤੀ ਕੰਮ ਨਿਬੜ ਜੂ।
ਓ ਯਾਰ ਇਹਦੀ ਰੱਸੀ ਰੁੱਸੀ ਟੁੱਟ ਜਾਂਦੀ ਹੁੰਦੀ ਆ, ਤੂੰ ਆਹੀ ਲੈ ਜਾ, ਰਹਿਣ ਦੇ।
ਉਹ ਨਹੀਂ ਨਹੀਂ, ਮੈਂ ਧਿਆਨ ਨਾਲ ਚਲਾਉਣਾ, ਨਹੀਂ ਟੁੱਟਣ ਦਿੰਦਾ, ਬੇਫਿਕਰ ਹੋ ਜਾ।
ਉਹ ਚੱਲ ਲੈ ਜਾ, ਇਹ ਚ ਪੈਟਰੋਲ ਥੋੜਾ, ਪੈਟਰੋਲ ਪਾ ਲਈ ਚੰਗਾ।
ਯਾਰ ਪੈਟਰੋਲ ਤਾਂ ਮੇਰੇ ਮੋਟਰਸਾਈਕਲ 'ਚ ਵੀ ਥੋੜਾ ਤੇ ਪੰਪ ਤੇ ਵੀ ਟਾਈਮ ਲੱਗ ਜੂ। ਤੂੰ ਤਾਂ ਸੜਕ ਕੇ ਤੇਰੇ ਕੋਲੇ ਨਹੀਂ ਪਿਆ?
ਓਏ ਇਹ ਚ ਕਿਹੜਾ ਕੱਲਾ ਪੈਟਰੋਲ ਪੈਂਦਾ, ਇਹ ਚ ਟੂਟੀ ਵਾਲਾ ਵੀ ਪਊਗਾ, ਉਹ ਵੀ ਪੰਪ ਤੋਂ ਲੈਣ ਜਾਏਂਗੇ ਹੀ, ਉਦੋਂ ਪੈਟਰੋਲ ਫੜ ਲਿਆਈਂ।
ਟੂਟੀ ਵਾਲਾ, <laughs> ਉਹ ਲੈ ਬਣ ਗਈ ਗੱਲ, ਉਹ ਟੂਟੀ ਵਾਲ ਵੀ ਆ ਪਿਆ। ਐਂ ਕਰ, ਭੱਜ ਕੇ ਲੀਟਰ ਤੇਲ ਦਾ ਵੀ ਹੁਣ ਦੇ ਹੀ ਦੇ, ਇਕੱਠੇ ਹੀ ਹੱਥ ਨੇ ਲਿਆ ਦੂੰ ਤੈਨੂੰ ਮੈਂ।
ਚੱਲ ਯਾਰ, ਉਹ ਦੇ ਦੇਣਾ ਤੈਨੂੰ, ਆ ਜਾ।
ਉਹ ਲੈ ਬਣ ਗਈ ਗੱਲ, ਵਾਹ ਬਈ ਵਾਹ, ਤੇਰੇ ਕੋਲ ਤਾਂ ਯਾਰ ਸਟੈਂਡ ਵੀ ਪਿਆ, ਕਿੱਧਰ ਮੈਂ ਥੱਲੋਂ ਚੱਕਦਾ ਢਿੱਡ ਇਕੱਠਾ ਕਰਾਈ ਜਾਊਂਗਾ, ਇਹ ਦੇ ਦੇ ਯਾਰ।
ਉਹ ਸਪਰੇਅ ਬਾਜ਼ਾਰੋਂ ਲਿਆਇਆ ਕਿ ਉਹ ਵੀ ਨੀ ਲਿਆਇਆ?
ਨਹੀਂ, ਸਪਰੇਅ ਤਾਂ ਲਿਆ ਹੈਗੀ ਆ ਮੇਰੇ ਕੋਲ।
ਨਹੀਂ ਤਾਂ ਮੈਂ ਮੇਰੇ ਕੋਲੇ ਪਈ ਸੀ, ਆ ਲੈ ਜਾਂਦਾ।
ਹਾਂ ਓਏ, ਕਈ ਵਾਰੀ ਘਟ ਜਾਂਦੀ ਹੁੰਦੀ ਐ, ਮੈਂ ਲੈ ਹੀ ਜਾਨਾ। ਆਪਾਂ ਤਾਂ ਇੱਕੋ ਦੁਕਾਨ ਤੋਂ ਲਿਆਉਣੇ, ਉਹੀ ਕੰਪਨੀ ਤੇਰੇ ਕੋਲੇ ਆ।
ਉਹ ਵਾਹ ਓਏ ਤੇਰੇ, ਤੇਰੇ ਘਰੇ ਏਸੀ ਲੱਗਿਆ?
ਏਸੀ ਤਾਂ ਦੋ ਲੱਗੇ ਆ, ਇੱਕ ਇੱਧਰਲੇ ਕਮਰੇ 'ਚ, ਇੱਕ ਇੱਧਰਲੇ ਕਮਰੇ 'ਚ।
ਉਹ ਫਿਰ ਐਂ ਕਰ, ਏਸੀ ਨੂੰ 18 ਤੇ ਛੱਡ ਕੇ ਟੌਰ ਨਾਲ ਜਾ ਕੇ ਪੈ ਜਾ। ਉਹ ਜਦੋਂ ਸਮਾਨ ਹੀ ਸਾਰਾ ਮੇਰਾ, ਮੈਨੂੰ ਖੇਤ ਛੱਡਿਆ, ਤੈਨੂੰ ਖੇਚਲ ਕਰਨ ਦੀ ਕੀ ਲੋੜ ਆ? ਸਪਰੇਅ ਮੈਂ ਆਪ ਹੀ ਕਰ ਆਉਣਾ। ਘਰੇ ਤਾਂ ਦੋ ਏਸੀ ਲਵਾ ਲਏ, ਕੋਈ ਇੱਕ ਅੱਧਾ ਸੰਦ ਵੀ ਲੈ ਲਾ ਜਿਹਦੇ ਨਾਲ ਸਪਰੇਅ ਸਪਰੂ ਕਰੀ ਜਾਵੇ। ਉਹ ਤੈਨੂੰ ਉਂਗਲ ਫੜਾਈ ਸੀ, ਤੂੰ ਸਿੱਧਾ ਗੁੱਟ ਨੂੰ ਪੈ ਗਿਆ। ਜੇ ਹੱਥ ਵਾਲੀ ਡਰੰਮੀ ਲਿਜਾਣੀ ਹੈ ਤਾਂ ਲੈ ਜਾ, ਨਹੀਂ ਇਹ ਤੋਂ ਵੀ ਜਵਾਬ ਹੀ ਆ।